ਯਾਰ, ਲੋਕ ਨਾ ਝੂਠ ਮਾਰਨ ਲੱਗੇ ਵੀ ਸਿਰਾ ਹੀ ਲਾ ਦਿੰਦੇ ਆ। ਮੈਂ ਨਾ ਇੱਕ ਵੀਡੀਓ ਦੇਖੀ ਕਿਸੇ ਬੰਦੇ ਦੀ, ਕੋਈ ਚੈਨਲ ਤੇ ਦੇਖੀ ਸੀ, ਤੇ ਉਹ ਬੰਦਾ ਕਹਿੰਦਾ ਕਿ ਮੈਂ ਬੱਸ ਚਲਾ ਰਿਹਾ ਸੀ ਤੇ ਮੇਰੀਆਂ ਬੱਸ ਦੀਆਂ ਬ੍ਰੇਕਾਂ ਫੇਲ ਹੋ ਜਾਂਦੀਆਂ, ਤੇ ਕਹਿੰਦਾ ਮੈਂ ਕੰਡਕਟਰ ਨੂੰ ਆਵਾਜ਼ ਦਿੰਦਾ ਕਿ ਗੱਲ ਸੁਣ ਬਾਈ, ਬੱਸ ਦੀਆਂ ਬ੍ਰੇਕਾਂ ਫੇਲ ਹੋ ਗਈਆਂ ਤੇ ਦੱਸੀ ਨਾ ਕਿਸੇ। ਕਹਿੰਦਾ ਉਹ ਪਤੰਦਰ ਜਾ ਕੇ ਬੱਸ 'ਚ ਕਹਿ ਦਿੰਦਾ ਵੀ ਬ੍ਰੇਕਾਂ ਫੇਲ ਹੋ ਗਈਆਂ ਬੱਸ, ਤੇ ਕਹਿੰਦਾ ਸਵਾਰੀਆਂ ਦੀ ਭਾਰੀ ਬਣ ਜਾਂਦੀ ਆ ਵੀ ਹੁਣ ਕੀ ਹੋਊ। ਪਰ ਮੈਨੂੰ ਇੱਕ ਗੱਲ ਦੀ ਬੜੀ ਹੈਰਾਨਗੀ ਆਈ ਉਹ ਗੱਲ ਸੁਣ ਕੇ। ਬੱਸ ਦੀਆਂ ਬ੍ਰੇਕਾਂ ਹੋਣ ਫੇਲ ਹੋਣ ਦੇ ਨਾਲ ਤੇ ਬੱਸ ਰੁਕ ਜਾਂਦੀ ਆ, ਹੌਲੀ ਹੋ ਜਾਂਦੀ ਆ, ਯਾਨੀ ਕਿ ਵੀ ਸਪੀਡ ਘਟ ਜਾਂਦੀ ਆ ਥੋੜ੍ਹੀ ਦੇਰ ਤੱਕ। ਪਰ ਉਹ ਬੰਦੇ ਨੇ ਜਿਹੜੀ ਗੱਲ ਸੁਣਾਈ, ਉਹ ਅਜੀਬ ਜਿਹੀ ਸੁਣਾਈ ਕਿ ਕਹਿੰਦਾ ਮੇਰੇ ਅੱਗੇ ਇੱਕ ਟਰੱਕ ਜਾਂਦਾ ਸੀ, ਬੱਸ ਜਾਂਦੀ ਸੀ ਸੱਚ, ਹੋਰ ਬੱਸ ਜਾਂਦੀ ਸੀ, ਤੇ ਮੈਂ ਉਹਨੂੰ ਹੱਥ ਦਿੱਤਾ ਕਿ ਮੇਰੀਆਂ ਬ੍ਰੇਕਾਂ ਜਿਹੜੀਆਂ ਉਹ ਫੇਲ ਹੋ ਗਈਆਂ, ਤੇ ਉਹਨੇ ਵੀ ਟਰੱਕ ਕਹਿੰਦਾ ਉਹਨੇ ਵੀ ਆਪਦੀ ਬੱਸ ਜਿਹੜੀ, ਕਹਿੰਦਾ ਮੈਨੂੰ ਉਹਨੂੰ ਐਂ ਲੱਗਿਆ ਕਿ ਮੇਰੇ ਨਾਲ ਰੇਸ ਲਾਉਣਾ ਚਾਹੁੰਦਾ, ਮੈਂ ਉਹਨੂੰ ਇਸ਼ਾਰੇ ਨਾਲ ਸਮਝਾਇਆ ਕਿ ਵੀ ਇਹਦੀਆਂ ਬ੍ਰੇਕਾਂ ਫੇਲ ਹੋ ਗਈਆਂ, ਐਂ ਕੀਤਾ। ਕਹਿੰਦਾ ਉਹਨੇ ਵੀ ਪਤੰਦਰ ਨੇ ਆਪਦੀ ਬੱਸ ਭਜਾ ਦਿੱਤੀ। ਕਹਿੰਦਾ ਮੈਂ ਬੱਸ, ਉਹ ਕਹਿੰਦਾ ਮੇਰੀ ਬੱਸ ਵੀ ਸਪੀਡਾਂ ਖਿੱਚੀ ਜਾਵੇ ਤੇ ਉਹਦੀ ਬੱਸ ਵੀ ਸਪੀਡਾਂ ਖਿੱਚੀ ਜਾਵੇ, ਹਨਾ। ਤੇ ਪਹਿਲਾਂ ਮੈਨੂੰ ਲੱਗਦਾ ਹੁੰਦਾ ਸੀਗਾ ਵੀ ਸੋਸ਼ਲ ਮੀਡੀਆ ਤੇ ਝੂਠ ਵੀ ਜ਼ਿਆਦਾਤਰ ਲੋਕ ਝੂਠ ਬੋਲਦੇ ਆ, ਪਰ ਮੈਨੂੰ ਇੰਨਾ ਪਤਾ ਨਹੀਂ ਸੀ ਵੀ ਇੰਨਾ ਵੀ ਝੂਠ ਚੱਲਦਾ ਹੈ, ਹਨਾ। ਪਰ ਮੈਂ ਮੈਨੂੰ ਮੈਂ ਕਿਉਂਕਿ ਆਪਾਂ ਵੀ ਡਰਾਈਵਰੀ ਕੀਤੀ ਆ ਬਥੇਰਾ ਚਿਰ, ਹਰ ਇੱਕ ਚੀਜ਼ ਚਲਾਈ ਆ, ਪਰ ਮੈਨੂੰ ਇੱਕ ਗੱਲ ਇਹ ਹੋ ਸਕਦਾ ਕਿ ਜੇ ਬੱਸ ਦੀਆਂ ਬ੍ਰੇਕਾਂ ਫੇਲ ਹੋ ਗਈਆਂ ਸੀ ਤੇ ਉਹ ਇੱਕ ਕਿਲੋਮੀਟਰ ਜਾ ਕੇ ਜਾਂ ਅੱਧਾ ਕਿਲੋਮੀਟਰ ਜਾ ਕੇ ਉਹਦੀ ਸਪੀਡ ਘੱਟ ਜਾਂਦੀ, ਹੌਲੀ ਹੌਲੀ ਉਹਦਾ ਗੇਅਰ ਛੋਟਾ ਹੋ ਜਾਂਦਾ ਤੇ ਕਲੱਚ ਤਾਂ ਉਹਦਾ ਕੰਮ ਕਰਦਾ ਹੀ ਸੀਗਾ। ਚੱਲ ਕਲੱਚ ਬਾਹਲੀ ਸਪੀਡ ਤੇ ਕਲੱਚ ਆਪਾਂ ਦੱਬਦੇ ਹਾਂ, ਗੱਡੀ ਤੇਜ਼ ਹੋ ਜਾਂਦੀ ਆ, ਪਰ ਜੇ ਹੌਲੀ ਹੌਲੀ ਗੱਡੀ ਦੀ ਇੱਕ ਕਿਲੋਮੀਟਰ ਜਾ ਕੇ ਸਪੀਡ ਘੱਟ ਜਾਂਦੀ, ਉਹਦਾ ਛੋਟਾ ਗੇਅਰ ਕਰ ਕਰਕੇ ਗੱਡੀ ਨੂੰ ਸਲੋ ਕੀਤਾ ਜਾ ਸਕਦਾ ਸੀ, ਹਨਾ। ਪਰ ਜਦੋਂ ਉਹ ਬੰਦੇ ਨੇ ਕਿਹਾ ਕਿ ਜਦੋਂ ਮੈਂ ਹੱਥ ਦਿੱਤਾ ਦੂਜੇ ਬੱਸ ਵਾਲੇ ਨੂੰ ਤੇ ਉਹਨੇ ਬੱਸ ਵਾਲੇ ਨੇ ਹੋਰ ਭਜਾ ਤੀ, ਕਹਿੰਦਾ ਵੀ ਖਣੀ ਮੇਰੇ ਨਾਲ ਰੇਸ ਲਾਉਣੀ ਹੈ। ਪਰ ਉਹ ਇੱਕ ਗੱਲ ਮੈਨੂੰ ਉਦੋਂ ਬੜੀ ਅਜੀਬ ਲੱਗੀ। ਕਹਿੰਦਾ ਜਦੋਂ ਫਿਰ ਪੱਤਰਕਾਰ ਨੇ ਪੁੱਛਿਆ ਵੀ ਰੋਕੀ ਕਿਵੇਂ, ਹਨਾ, ਫਿਰ ਉਹਨੇ ਜਵਾਬ ਦਿੱਤਾ ਕਿ ਕਹਿੰਦਾ ਮੈਨੂੰ ਇੱਕ ਨਾ ਭੱਠਾ ਦਿਖ ਗਿਆ ਇੱਟਾਂ ਵਾਲਾ, ਹਨਾ, ਤੇ ਇੱਟਾਂ ਵਾਲਾ ਭੱਠਾ ਦਿਖ ਗਿਆ, ਤੇ ਕਹਿੰਦਾ ਵੀ ਮੈਂ ਸੋਚਿਆ ਵੀ ਚੱਲ ਭੱਠੇ 'ਚ ਵਾੜ ਦਿੰਦੇ ਆ ਬੱਸ, ਹਨਾ। ਕਹਿੰਦਾ ਮੈਂ ਹਜੇ ਸੋਚਦਾ ਹੀ ਸੀਗਾ ਤੇ ਜਿਹੜਾ ਮੇਰੇ ਅੱਗੇ ਭਜਾਈ ਜਾਂਦਾ ਸੀ ਬੱਸ, ਉਹਨੇ ਪਤੰਦਰ ਨੇ ਉਹ ਭੱਠੇ ਦੇ ਵਿੱਚ ਬੱਸ ਵਾੜਤੀ, ਹਨਾ। ਤੇ ਕਹਿੰਦਾ ਮੈਂ ਯਾਰ ਮੈਂ ਕਮਾਲ, ਕਹਿੰਦਾ, ਤੇ ਕਹਿੰਦਾ ਫਿਰ ਮੈਂ ਵੀ ਵਿੱਚ ਪਿੱਛੇ ਹੀ ਵਾੜਤੀ, ਕਹਿੰਦਾ, ਹਨਾ। ਕਹਿੰਦਾ ਬੱਸ ਨੇ ਨਾ ਜੀ ਭੱਠੇ ਦੇ ਉੱਪਰ ਦੀ ਦੋ ਗੇੜੇ ਲਿਆਤੀ ਉਹਨੇ ਵੀ, ਤੇ ਕਹਿੰਦਾ ਮੈਂ ਵੀ। ਕਹਿੰਦਾ ਜਦੋਂ ਦੋ ਗੇੜੇ ਆ ਗਏ ਤੇ ਭਾਰੀ ਬਣ ਗਈ ਸਵਾਰੀਆਂ ਤੇ, ਕਹਿੰਦਾ ਉਹ ਬੱਸ ਵਾਲਾ ਤਾਂ ਭਜਾ ਕੇ ਲੈ ਗਿਆ, ਤੇ ਕਹਿੰਦਾ ਮੈਂ ਕਹਿੰਦਾ ਉੱਤੋਂ ਦੀ, ਤੇ ਕਹਿੰਦਾ ਫਿਰ ਮੈਂ ਕਹਿੰਦਾ ਮੇਰੀ ਬੱਸ ਕਹਿੰਦਾ ਵੀ ਦੋ ਗੇੜੇ ਕੱਢ ਕੇ ਰੁਕ ਗਈ ਖਾਣੀ ਕਿਵੇਂ, ਜਾਣੀ ਕਿ ਬਾ ਉਦੋਂ ਬਾਅਦ ਗੱਲ ਨਹੀਂ ਉਹਨੇ ਸ਼ੁਰੂ ਜੀ ਕੀਤੀ। ਤੇ ਉਹ ਦੇਖਣ ਨੂੰ ਐਂ ਜਿਹਾ ਲੱਗਿਆ ਵੀ ਨਾ ਵੀ ਜਿਵੇਂ ਇੱਕ ਸ਼ੋਸ਼ੇਬਾਜ਼ੀ ਜੀ ਬਣਾਈ ਆ। ਅੱਜ ਕੱਲ੍ਹ ਜਿਹੜਾ ਆਪਾਂ ਸੋਸ਼ਲ ਮੀਡੀਆ ਤੇ ਜ਼ਿਆਦਾਤਰ ਇਹ ਜਿਹਾ ਕੁਝ ਚੱਲਦਾ ਨਾ, ਤੇ ਹਰ ਇੱਕ ਬੰਦਾ ਜਿਹੜਾ ਅੱਜ ਕੱਲ੍ਹ ਮਸ਼ਹੂਰ ਹੋਣ ਵਾਸਤੇ ਥੋੜ੍ਹੇ ਜਿਹੇ ਗੱਪ ਛੱਡ ਲਓ ਹਨਾ, ਤੇ ਵੱਡੀਆਂ ਵੱਡੀਆਂ ਚੀਜ਼ਾਂ ਛੱਡੋ ਤੇ ਲੋਕ ਚੱਲਦੇ ਆ। ਜੇ ਤੁਸੀਂ ਲੋਕਾਂ ਨੂੰ ਸਹੀ ਵੀਡੀਓ ਪਾਓਗੇ, ਲੋਕਾਂ ਨੂੰ ਜਾਗਰੂਕ ਕਰੋਗੇ ਹਨਾ। ਮੈਂ ਤੁਹਾਨੂੰ ਇੱਕ ਆਈਡੀਆ ਦਿੰਦਾ ਕਿ ਕੋਈ ਵੀ ਧਾਰਮਿਕ ਹੀ ਗਾਣਾ ਆਵੇ ਜਾਂ ਕੋਈ ਲੋਕਾਂ ਨੂੰ ਸੁਝਾਅ ਦੇਣ ਵਾਲਾ ਗਾਣਾ ਆਵੇ, ਉਹ ਚੱਲੂਗਾ ਨਹੀਂ ਹਨਾ। ਤੇ ਜੇ ਹੁਣ ਦੂਜਾ ਊਂ ਐਟਮ ਜੀ ਕੋਈ ਪੇਸ਼ ਕਰ ਦੇਵੇ ਵੀ ਕਿੱਲੇ ਹੋ ਗਏ, ਧੌਣ ਚੋਂ ਕਿੱਲਾ ਕੱਢ ਦਿਆਂਗੇ, ਫਲਾਨਾ ਕਰ ਦਿਆਂਗੇ, ਢਿਮਕਾ ਕਰ ਦਿਆਂਗੇ, ਯਾਨੀ ਕਿ ਝੂਠੀ ਜਿਹੀ ਜ਼ਿੰਦਗੀ ਬਣਾ ਕੇ ਲੋਕਾਂ ਪੇਸ਼ ਪੇਸ਼ ਕਰੋਗੇ ਨਾ, ਤੇ ਉਹ ਥੋੜ੍ਹੀ ਲੋਕ ਜ਼ਿਆਦਾ ਕਰਦੇ ਆ। ਐਂ ਹੀ ਆਪਾਂ ਹੁਣ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ, ਕਿਤੇ ਨਵਾਂ ਕੋਈ ਬਾਬਾ ਉੱਠ ਖੜ੍ਹਦਾ ਹਨਾ, ਉਹਨੂੰ ਸੁਪਨਾ ਆ ਜਾਂਦਾ, ਉਹ ਰਾਤੋਂ ਰਾਤ ਉਹ ਆਪ ਦੀ ਕਹਾਣੀ ਸੁਣਾ ਕੇ ਉਹ ਫੇਮਸ ਹੋ ਜਾਂਦਾ। ਚੱਕਰ ਕੀ ਆ, ਇਹ ਇੱਕ ਨਾ ਕਮਾਈ ਦਾ ਸਾਧਨ ਰਹਿ ਗਿਆ ਹੁਣ ਜਿੰਨਾ ਵੀ ਜਿਹੜਾ ਹੈਗਾ ਇਹ ਸੋਸ਼ਲ ਮੀਡੀਆ, ਇਹ 'ਤੇ ਜਿੰਨਾ ਤੁਸੀਂ ਝੂਠ ਗੱਪ ਛੱਡੋਗੇ ਹਨਾ, ਉਨੇ ਵਿਊ ਵੱਧ ਆਉਂਦੇ ਆ ਤੇ ਵਿਊਆਂ ਦੇ ਹੀ ਪੈਸੇ ਮਿਲਦੇ ਆ। ਲੋਕ ਕਈ ਕਹਿ ਦਿੰਦੇ ਯਾਰ, ਕਈ ਹੁਣ ਬੰਦਿਆਂ ਨੂੰ ਜਿਹਨਾਂ ਨੂੰ ਨਹੀਂ ਪਤਾ ਲੱਗਦਾ, ਜਿੰਨੇ ਤੁਹਾਨੂੰ ਵਿਊ ਆਉਣਗੇ, ਜਿੰਨੇ ਕਮੈਂਟ ਆਉਣਗੇ ਹਨਾ, ਉਹਦੇ ਤੁਹਾਨੂੰ ਉਨੇ ਪੈਸੇ ਮਿਲਦੇ ਆ ਵੱਧ ਤੋਂ ਵੱਧ। ਤੇ ਹੈ ਅੱਜ ਕੱਲ੍ਹ ਝੂਠ ਦੀ ਜ਼ਿੰਦਗੀ ਆ, ਵਾਕਈ ਸਹੀ ਗੱਲ ਆ ਬਈ, ਗੱਪੀ ਦੇਖਿਆ ਬਹੁਤ ਵੱਡੇ। ਬਾਕੀ ਦੋਸਤੋ ਸਾਡੇ ਨਾ ਇੱਕ ਜਦੋਂ ਅਸੀਂ ਛੋਟੇ ਹੁੰਦੇ ਸੀ, ਸਾਡੇ ਇੱਕ ਡਰਾਈਵਰ ਹੁੰਦਾ ਸੀ ਵੇਦਾ, ਵੇਦਾ ਆਂਹਦੇ ਸੀ ਸ਼ਾਇਦ ਉਹਨੂੰ, ਸ਼ਾਇਦ ਵੇਦਾ ਹੀ ਸੀ ਨਾਮ ਉਹਦਾ। ਤੇ ਉਹ ਕਿਤੇ ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਬਾਹਲੀ ਉਮਰ ਨਹੀਂ ਸੀਗੀ, ਤੇ ਉਦੋਂ ਦੱਸਦਾ ਹੁੰਦਾ ਸੀਗਾ ਕਿ ਉਹਦੀ ਗੱਡੀ ਨਾ ਕਿਸੇ ਪੁਲ ਤੋਂ, ਕਲਕੱਤਿਓਂ ਆਉਂਦਾ ਸੀ ਉਹ ਬੰਦਾ, ਤੇ ਜਦੋਂ ਪੁਲ ਤੋਂ ਥੱਲੇ ਨੂੰ ਆਉਣ ਲੱਗੀ ਤਾਂ ਗੱਡੀ ਲੋਡ ਸੀਗੀ ਤੇ ਗੱਡੀ ਨੇ ਸਪੀਡ ਫੜ ਲਈ ਪੂਰੀ ਤੇ ਬ੍ਰੇਕਾਂ ਕੰਮ ਛੱਡ ਗਈਆਂ। ਇਹ ਹਿਸਾਬ ਲਾ ਲਓ ਵੀ ਉਹ ਬੰਦਾ ਐਡਾ ਡਰਾਈਵਰ ਪੱਕਾ ਸੀ ਹਨਾ, ਉਹ ਬੰਦੇ ਨੇ ਗੱਡੀ ਫੁੱਲ ਸਪੀਡ ਤੇ ਆਉਂਦੀ ਲੋਡ ਗੱਡੀ ਨੂੰ, ਤੇ ਉਹਨੇ ਮੈਨੂੰ ਲੱਗਦਾ ਵੀ ਪੰਜ ਛੇ ਹੋਊਗਾ, ਯਾਨੀ ਕਿ ਇੱਥੋਂ ਹਿਸਾਬ ਲਾ ਲਓ ਵੀ ਤੁਸੀਂ ਅੱਧੇ ਕਿਲੋਮੀਟਰ ਦੇ ਵਿੱਚ ਵਿੱਚ ਉਹਨੇ ਗੱਡੀ ਆਪਦੀ ਜਿਹੜੀ ਆ ਉਹ ਰੋਕ ਲਈ ਸੀਗੀ। ਬਾਕੀ ਡਰਾਈਵਰ ਦੇ ਹੱਥ 'ਚ ਹੁੰਦਾ ਵੀ ਡਰਾਈਵਰੀ 'ਚ ਰੋਕਣੀ ਕਿਵੇਂ ਗੱਡੀ, ਤੇ ਜਿਵੇਂ ਊਲ ਪਲੂਲ ਛੱਡਣੀ ਆ ਕੋਈ ਗੱਲਬਾਤ, ਉਹ ਜਿਵੇਂ ਮਰਜ਼ੀ ਤੁਸੀਂ ਛੱਡ ਦਿਓ ਕਿ ਜੀ ਇਹ ਭੱਠੇ 'ਚ ਲਾਹ ਤੀ ਤੇ ਗੇੜੇ ਕਢਾ ਤੇ ਫਲਾਨਾ ਢਿਮਕਾ, ਇਹ ਗੱਲਾਂ ਸਾਰੀਆਂ ਐ। ਦੇਖੋ ਅੱਜ ਕੱਲ੍ਹ ਡਰਾਈਵਰ ਤਾਂਹ ਤੋਂ ਤਾਂਹ ਪਏ ਆ ਬਾਈ, ਠੀਕ ਆ ਨਾ। ਉਦੋਂ ਉਸ ਟਾਈਮ ਤੇ ਉਹ ਡਰਾਈਵਰ ਹੁੰਦੇ ਸੀਗੇ ਜਦੋਂ ਹਿੱਕ ਦੇ ਜ਼ੋਰ ਨਾਲ ਗੱਡੀ ਮੋੜਨੀ ਪੈਂਦੀ ਸੀਗੀ, ਠੀਕ ਹੈ ਨਾ, ਇੱਕ ਇੰਜਣ ਨਾਲ ਪੈਰ ਲਾ ਕੇ ਨਾ ਸਾਈਡ ਤੇ ਤੇ ਫੇਰ ਮੋੜਦੇ ਹੁੰਦੇ ਸੀ ਗੱਡੀ, ਕਿਉਂਕਿ ਉਦੋਂ ਪ੍ਰੈਸ਼ਰ ਨਹੀਂ ਹੁੰਦਾ। ਉਹ ਸਮੇਂ ਦੀ ਗੱਲ ਮੈਂ ਕਰਦਾ। ਐਵੇਂ ਜਬਲੀਆਂ ਮਾਰਨ ਨੂੰ ਜਿੰਨੀਆਂ ਮਰਜ਼ੀ ਮਾਰ ਦਿਓ, ਮੈਂ ਭਾਰਤ ਪਾਤੀ ਹਨਾ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰੋ, ਧੰਨਵਾਦ। ਚੈਨਲ ਨੂੰ ਫੋਲੋ ਕਰੋ।